ਇਸ ਵੇਲੇ ਅਸੀਂ ਮੌਜੂਦ ਹਾਂ ਘਨੌਰ ਦੀ ਅਨਾਜ ਮੰਡੀ ਦੇ ਵਿੱਚ, ਜਿੱਥੋਂ ਦੇ ਹਾਲਾਤ ਦੇਖਣ ਦੇ ਲਈ ਆਏ ਹਾਂ ਕਿ ਆਖਰ ਸਰਕਾਰਾਂ ਦੇ ਵੱਲੋਂ ਕਿਸ ਤਰੀਕੇ ਦੇ ਬੰਦੋਬਸਤ ਕੀਤੇ ਗਏ ਨੇ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਗਿਲੇ ਸ਼ਿਕਵੇ ਵੀ ਹੁੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਈ ਸੀ, ਮੌਸਮ ਕਾਫੀ ਖਰਾਬ ਹੋਇਆ ਸੀ, ਜਿਸ ਤੋਂ ਬਾਅਦ ਕਈ ਮੰਡੀਆਂ ਦੇ ਵਿੱਚ ਪ੍ਰਬੰਧ ਜਿਹੜੇ ਪੁਖਤਾ ਸੀ, ਪਰ ਕਈ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਨਹੀਂ ਸੀ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਪ੍ਰਬੰਧ ਨੇ ਤੇ ਦੂਜੇ ਪਾਸੇ ਇੱਕ ਹੋਰ ਤਸਵੀਰ ਦਿਖਾਵਾਂਗੇ ਕਿ ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਆਉਂਦੇ ਨੇ ਉਹਨਾਂ ਦੇ ਬੈਠਣ ਦੇ ਲਈ ਬੰਦੋਬਸਤ ਜਿਹੜੇ ਕੀਤੇ ਗਏ ਨੇ ਤੇ ਹੋਰ ਕਿਹੜੇ-ਕਿਹੜੇ ਬੰਦੋਬਸਤ ਕੀਤੇ ਗਏ ਨੇ। ਉਹਨਾਂ ਦੇ ਨਾਲ ਜਿਹੜੇ ਇੱਥੇ ਪਹੁੰਚੇ ਹੋਏ ਨੇ ਲੋਕ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਬਜ਼ੁਰਗੋ, ਕਿੱਥੋਂ ਆਏ ਹੋ ਜੀ, ਕੀ ਨਾਮ ਹੈ?
ਪਿੰਡ ਪਿੱਪਲ ਮਗੋਲੀ, ਨਾਂ ਗੁਰਬਾਜ ਸਿੰਘ ਜੀ।
ਬਾਬਾ ਜੀ, ਕਿਵੇਂ ਦੇ ਇੱਥੇ ਮਾਹੌਲ ਆ ਮੰਡੀਆਂ ਦੇ ਵਿੱਚ, ਕਿਵੇਂ ਦੇ ਪ੍ਰਬੰਧ ਨੇ ਸਰਕਾਰਾਂ ਦੇ ਵੱਲੋਂ ਕੀਤੇ?
ਪ੍ਰਬੰਧ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਨੇ। ਠੀਕ ਹੈ, ਬਾਹਰ ਨੇ ਥੋੜ੍ਹਾ ਜਿਹਾ ਅਮ, ਨਹੀਂ ਮਾਲ ਨਹੀਂ ਉੱਠਦਾ ਪਿਆ, ਹੋਰ ਤਾਂ ਕੋਈ ਚੱਕਰ ਨਹੀਂ, ਠੀਕ ਚੱਲੀ ਜਾਂਦਾ ਕੰਮ।
ਬਾਕੀ ਕੋਈ ਪਾਣੀ ਦੇ ਪੀਣ ਦਾ ਪਾਣੀ ਜਾਂ ਛਾਂ ਵਾਸਤੇ ਜਿਵੇਂ?
ਚੱਲੀ ਜਾਂਦਾ, ਸਿਮਾਨਾ ਲੱਗਾ ਹੈ, ਚੱਲੀ ਜਾਂਦਾ ਕੰਮ।
ਯਾਨੀ ਕਿ ਠੀਕ ਆ ਆਪਾਂ ਕਹੀਏ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਅੱਜ ਹੀ ਆਏ ਹੋ?
ਅੱਜ ਹੀ ਆਏ, ਅੱਜ ਬਾਰਾਂ ਬਾਰਾਂ ਵਜੇ ਆਏ।
ਠੀਕ ਹੈ, ਤਾਂ ਬਿਲਕੁਲ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਕਿ ਪ੍ਰਬੰਧ ਠੀਕ ਨੇ ਮੰਡੀਆਂ ਦੇ ਵਿੱਚ, ਥੋੜੀ ਬਾਰਦਾਨੇ ਦੀ ਜਿਹੜੀ ਆ ਉਹ ਚੱਕਣ ਦੀ ਜਿਹੜੀ ਹੋ ਸਕਦੀ ਆ ਕਿੱਲਤ, ਪਰ ਦੂਜੇ ਪਾਸੇ ਜੇ ਤਸਵੀਰਾਂ ਦਿਖਾਵਾਂ ਕਿ ਜਿਵੇਂ ਛਾਂ ਦੇ ਪ੍ਰਬੰਧ ਕੀਤੇ ਗਏ ਹੁਣ, ਬਾਕੀ ਹੋਰ ਜਿਹੜੇ ਨੇ ਹਰ ਤਰੀਕੇ ਦੇ ਨਾਲ ਸਹੀ ਤਰੀਕੇ ਦੇ ਨਾਲ ਇੱਥੇ ਜਿਹੜਾ ਆ ਕੰਮ ਚੱਲ ਰਿਹਾ ਮੰਡੀਆਂ ਦੇ ਵਿੱਚ, ਕਿਉਂਕਿ ਅਸਲ ਦੇ ਵਿੱਚ ਉਦੋਂ ਸਾਰੀ ਸਥਿਤੀ ਕਲੀਅਰ ਹੁੰਦੀ ਆ ਜਦੋਂ ਬਾਰਿਸ਼ ਹੋ ਜਾਂਦੀ ਆ, ਉਸ ਤੋਂ ਬਾਅਦ ਕੀ ਪ੍ਰਬੰਧ ਹੁੰਦੇ ਨੇ, ਉਸ ਤੋਂ ਪਹਿਲਾਂ ਕੀ ਪ੍ਰਬੰਧ ਹੁੰਦੇ ਨੇ, ਉਹ ਚੀਜ਼ ਬਹੁਤ ਅਹਿਮ ਹੋ ਜਾਂਦੀ ਆ। ਪਰ ਫਿਲਹਾਲ ਇੱਥੇ ਜਿਹੜੀ ਆ ਕਿਸਾਨ ਪਹੁੰਚੇ ਹੋਏ ਨੇ, ਉਹ ਇਹ ਕਹਿ ਰਹੇ ਨੇ ਫਿਲਹਾਲ ਦੇ ਲਈ ਤਾਂ ਇੱਥੇ ਠੀਕ ਆ। ਕੀ ਕੀ ਕਹਿੰਦੇ ਨੇ ਜੀ, ਕਦੋਂ ਤੱਕ ਤੁਹਾਡੀ ਫਸਲ ਜਿਹੜੀ ਆ ਖਰੀਦ ਲਊਗੀ?
ਸ਼ਾਮ ਤੱਕ ਨਿਬੜ ਜਾਂਦਾ ਜੀ ਕੰਮ।
ਅੱਛਾ ਜੀ,
ਸ਼ਾਮ ਥੋੜ੍ਹੀਆਂ ਢੇਰੀਆਂ ਨੇ, ਅਮ, ਚਾਰਾ ਲੱਗਣ ਦੀ ਦੇਰ ਤੋਂ ਨਾਲ ਦੀ ਨਾਲ ਨਿਬੜ ਜਾਂਦਾ ਕੰਮ।
ਯਾਨੀ ਕਿ ਪਹਿਲਾਂ ਨਾਲੋਂ ਫਰਕ ਪਿਆ, ਬਦਲਾਅ ਦੇਖਣ ਨੂੰ ਮਿਲਿਆ?
ਜ਼ਿਆਦਾ ਬਦਲਾਅ ਕਦੀ ਰਾਤ ਹੀ ਨਹੀਂ ਨਿਬੜੀ ਜਾਂਦਾ ਨਾਲ ਦੀ ਨਾਲ ਜੀ। ਹਾਂਜੀ, ਨਿਬੜੀ ਜਾਂਦਾ।
ਰਹਿਣਾ ਪੈਂਦਾ
ਉਹ ਰਾਤ ਤੇ ਮਾਮੂਲੀ ਗੱਲ ਸੀ ਪਹਿਲਾਂ ਤੇ।
ਅੱਛਾ,
ਹਾਂਜੀ, ਰਾਤ ਮਾਮੂਲੀ ਸੀ, ਦੋ ਲੱਗ ਜਾਣ ਵੱਖਰੀ ਗੱਲ ਹੈ, ਬਾਕੀ ਨਾਲ ਦੀ ਨਾਲ ਨਿਬੜੀ ਜਾਂਦਾ ਹੁਣ।
ਤੇ ਪੈਸੇ ਅਕਾਊਂਟ 'ਚ ਫਿਰ ਨਾਲ ਦੀ ਨਾਲ ਆਏ ਨੇ? ਕਹਿੰਦੇ ਵੀ ਟਰਾਲੀ ਇਧਰੋਂ ਕਹਿੰਦੇ ਖਾਲੀ ਹੋ ਗਈ, ਉਧਰੋਂ ਅਕਾਊਂਟ 'ਚ ਪੈਸੇ ਪਹੁੰਚ ਜਾਣਗੇ Punjab ਦੇ ਮੁੱਖ ਮੰਤਰੀ।
ਪੈਸੇ ਪੈਸੇ ਅੜਤਾਲੀ ਘੰਟੇ 'ਚ ਪਹੁੰਚ ਜਾਂਦੇ, ਅੜਤਾਲੀ ਨਿਬੜੀ ਜਾਂਦਾ।
ਯਾਨੀ ਕਿ ਆਪਾਂ ਜੇ ਕੁੱਲ ਮਿਲਾ ਕੇ ਸ਼ਬਦਾਂ 'ਚ ਗੱਲ ਕਰੀਏ ਕਿ ਸਹੀ
ਹਾਂਜੀ, ਸਹੀ ਚੱਲ ਰਿਹਾ ਕੰਮ, ਵਧੀਆ ਚੱਲ ਰਿਹਾ।
ਖੁਸ਼ਾਂ ਕਿਸਾਨ?
ਹਾਂਜੀ ਹਾਂਜੀ, ਠੀਕ, ਬਿਲਕੁਲ ਠੀਕ ਹੈ।
ਬਿਲਕੁਲ, ਤਾਂ ਕਿਸਾਨ ਕਹਿੰਦੇ ਆ ਬਹੁਤ ਵਧੀਆ, ਸਾਨੂੰ ਕਦੇ ਰਾਤ ਇੱਥੇ ਨਹੀਂ ਰੁਕਣਾ ਪਿਆ। ਪਹਿਲਾਂ ਤਾਂ ਰਾਤ ਮਾਮੂਲੀ ਗੱਲ ਹੁੰਦੀ ਸੀ, ਹੁਣ ਤਾਂ ਸਵੇਰੇ ਆਉਂਦੇ ਆ, ਢੇਰੀ ਲਾਉਂਦੇ ਆ, ਟਰਾਲੀ ਚੋਂ ਕਣਕ ਤਾਰਦੇ ਆ, ਸ਼ਾਮ ਤੱਕ ਜਿਹੜੀ ਆ ਵਿਕ ਜਾਂਦੀ ਆ। ਤਾਂ ਰਾਤ ਹੁਣ ਸਾਨੂੰ ਕਦੇ ਵੀ ਲਾਉਣ ਦੀ ਜ਼ਰੂਰਤ ਨਹੀਂ ਪਈ। ਤਾਂ ਲੋਕ ਇਹ ਗੱਲ ਕਹਿ ਰਹੇ ਨੇ ਕਿ ਵਾਕਈ ਹੀ ਬਦਲਾਅ ਜਿਹੜਾ ਆ ਦੇਖਣ ਨੂੰ ਮਿਲ ਰਿਹਾ, ਕਿਸਾਨਾਂ ਦੇ ਲਈ ਖੁਸ਼ੀ ਦੀ ਗੱਲ ਆ, ਇਹ ਕਿਸਾਨਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ ਇਸ ਗੱਲ ਨੂੰ ਲੈ ਕੇ। ਬਾਕੀ ਬੰਦੋਬਸਤ ਤੁਹਾਨੂੰ ਦਿਖਾਏ ਨੇ ਤੇ ਜਿਹੜੇ ਕਿਸਾਨਾਂ ਦੀ ਜ਼ੁਬਾਨੀ ਵੀ ਸੁਣਾਈ ਆ ਕਿ ਆਖਰ ਮਾਨ ਸਰਕਾਰ ਦੇ ਵੱਲੋਂ ਇਹ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਸਵੇਰੇ ਮੰਡੀ ਦੇ ਵਿੱਚ ਤੁਸੀਂ ਕਣਕ ਲੈ ਕੇ ਆਓ, ਆਪਣੀ ਫਸਲ ਲੈ ਕੇ ਆਓ, ਸ਼ਾਮ ਨੂੰ ਤੁਸੀਂ ਆਪਣੇ ਬੱਚਿਆਂ ਦੇ ਵਿੱਚ ਆਪਣੇ ਘਰਾਂ ਨੂੰ ਚਲੇ ਜਾਓ, ਅੜਤਾਲੀ ਘੰਟੇ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਨੇ ਪੈ ਜਾਣਗੇ। ਤਾਂ ਵਾਕਈ ਹੀ ਅਜਿਹਾ ਉਪਰਾਲਾ ਹਰ ਸਰਕਾਰ ਦੇ ਵੱਲੋਂ ਕੀਤਾ ਜਾਣਾ ਚਾਹੀਦਾ। ਹਰ ਸਰਕਾਰ ਦੇ ਵੱਲੋਂ ਹਰ ਇੱਕ ਇਨਸਾਨ ਦੇ ਲਈ ਇਸ ਤਰੀਕੇ ਦੇ ਪ੍ਰਬੰਧ ਜਿਹੜੇ ਨੇ, ਹਰ ਇੱਕ ਕਿਸਾਨ ਦੇ ਲਈ ਇਸ ਤਰੀਕੇ ਦੇ ਪ੍ਰਬੰਧ ਕਰਨੇ ਬਣਦੇ ਨੇ, ਤਾਂਹੀਓ ਲੋਕ ਸਰਕਾਰਾਂ ਦੇ ਗੁਣ ਗਾਉਂਦੇ ਨੇ।